ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਸੁੱਗਾ ਵਿਖੇ ਆਮ ਆਦਮੀ ਪਾਰਟੀ ਵੱਲੋਂ ਨਰਬੀਰ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਵੇਂ ਬਣੇ ਸਰਪੰਚ ਸਾਹਿਬ ਨੇ ਕਿਹਾ ਹੈ ਕਿ ਪਿੰਡ ਦੇ ਵਿਕਾਸ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾਵੇਗੀ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਭਰੋਸਾ ਵੀ ਦਿੱਤਾ ਹੈ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਨਰਬੀਰ ਸਿੰਘ ਆ ਜੀ, ਪਿੰਡ ਸਾਡਾ ਸੁੱਗਾ।
ਹਾਂਜੀ, ਇੱਕ ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਜਿਹੜੀ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਆ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਆ ਜੀ, ਜਿਨੇ ਇੱਥੋਂ ਤੱਕ ਆਉਣ ਵਿੱਚ ਸਾਡਾ ਬਹੁਤ ਸਾਥ ਦਿੱਤਾ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਉਸ ਤੋਂ ਬਾਅਦ ਸੰਗਤ ਦਾ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਨੇ ਸਾਥ ਦਿੱਤਾ ਹੁਣ ਤੱਕ। ਉਸ ਤੋਂ ਬਾਅਦ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਤੇ ਸਾਨੂੰ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਹੈ।
ਅੱਗੇ ਵੀ ਤੁਹਾਡੇ ਵੱਲੋਂ ਪਿੰਡ ਦੇ ਵਿੱਚ ਬਹੁਤ ਅੱਗੇ ਮੋਹਰੀ ਹੋ ਕੇ ਜਿਹੜੇ ਕੰਮ ਕਰਵਾਏ ਗਏ ਆ ਤੇ ਹੁਣ ਅੱਗੇ ਜਿਹੜੇ ਰਹਿਣ ਦੇ ਉਹ ਕੰਮ, ਉਹਨਾਂ ਬਾਰੇ ਕੀ ਵਿਚਾਰ?
ਦੇਖੋ ਜੀ, ਜਿਹੜੀ ਕੰਮਾਂ ਦੀ ਗੱਲ ਆ, ਪਹਿਲਾਂ ਵੀ ਅਸੀਂ ਜਿੰਨੇ ਜੋਗੇ ਹੈਗੇ ਹਾਂ ਵੱਧ ਤੋਂ ਵੱਧ ਕੰਮ ਕੀਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਪੂਰੀ ਵਾਹ ਲਾ ਦਿਆਂਗੇ ਪਿੰਡ ਨੂੰ ਇੱਕ ਵਧੀਆ ਪਿੰਡ ਬਣਾਉਣ ਦੇ ਖਾਤਰ, ਤੇ ਸਾਡਾ ਪਿੰਡ ਵੀ ਕੁਝ ਚੰਗਿਆਂ ਪਿੰਡਾਂ ਦੇ ਵਿੱਚੋਂ ਹੋਊਗਾ, ਪਰਮਾਤਮਾ ਮਿਹਰ ਕਰੇ।
ਆਪਣਾ ਹਲਕਾ ਨਿਵਾਸੀਆਂ ਨੂੰ ਹੁਣ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਬਾਕੀ ਦੇ ਬਣੇ ਸਰਪੰਚਾਂ ਨੂੰ?
ਸਾਰਿਆਂ ਨੂੰ ਇਹੋ ਹੀ ਅਪੀਲ ਕਰਨਾ ਕਰਨੀ ਚਾਹਣਾ ਕਿ ਜਿਹੜੇ ਪਿੰਡ ਆ ਆਪਣੇ, ਕਿਉਂਕਿ ਪਹਿਲਾਂ ਜਿਹੜਾ ਪਿੱਛੇ ਹੀ ਜਿਹੜੇ ਹਾਲਾਤ ਉਹ ਸਾਰਿਆਂ ਨੂੰ ਪਤਾ ਹੀ ਹੈ, ਪਰ ਹੁਣ ਮੈਂ ਚਾਹਣਾ ਵੀ ਜੇ ਹੁਣ ਬਹੁਤ ਵਧੀਆ ਜਿਹੜੇ ਸਰਪੰਚ ਨੌਜਵਾਨ ਮੁੰਡੇ ਬਣੇ ਆ ਤੇ ਜਿਹੜੇ ਪਿੰਡ ਆ ਉਹ ਆਪਾਂ ਇਹੋ ਜਿਹੇ ਬਣਾ ਦਈਏ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹ ਵੀ ਸਾਨੂੰ ਯਾਦ ਕਰਨ ਕਿ ਕਿਸੇ ਸਰਪੰਚ ਨੇ ਕੋਈ ਵਧੀਆ ਕੰਮ ਕੀਤਾ ਸੀ।
ਜਿਸ ਤਰ੍ਹਾਂ ਵਿਰੋਧੀਆਂ ਵੱਲੋਂ ਵੀ ਐਲੀਗੇਸ਼ਨ ਬੜੇ ਲਗਾਏ ਗਏ ਆ ਵੀ ਸਾਡੇ ਕਾਗਜ਼ ਨਹੀਂ ਦਾਖਲ ਹੋਏ, ਸਾਡੇ ਨਾਲ ਧੱਕੇਸ਼ਾਹੀ ਹੋਈ ਆ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਜੀ ਹੋਈ। ਕਾਗਜ਼ ਜਿਹੜਾ ਮਰਜ਼ੀ ਦਾਖਲ ਕਰਾ ਸਕਦਾ ਹੈ, ਕਾਗਜ਼ ਨਾ ਦਾਖਲ ਵਾਲੀ ਕੋਈ ਗੱਲ ਨਹੀਂ। ਇੱਥੇ ਗੇਟ ਖੁੱਲੇ, ਜਿਹੜਾ ਮਰਜ਼ੀ ਦਾਖਲ ਕਰਾ ਸਕਦਾ ਹੈ ਜੀ, ਕਾਗਜ਼ ਦਾ ਕੋਈ ਰੌਲਾ ਨਹੀਂ। ਇਹ ਵੀਰ ਜੀ ਗੱਲ ਇੱਦਾਂ ਹੈ ਕਿ ਮੈਂ ਇਕੱਲਾ ਸਰਪੰਚ ਨਹੀਂ ਬਣਿਆ, ਮੇਰੇ ਸਾਰੇ ਨਗਰ, ਜਿੰਨਾ ਮੇਰਾ ਨਗਰ ਆ, ਸਾਰਾ ਹੀ ਸਰਪੰਚ ਬਣਿਆ। ਸੋ ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਹੀ ਸਰਪੰਚ ਹੋ ਜੀ, ਮੈਂ ਇਕੱਲਾ ਸਰਪੰਚ ਨਹੀਂ ਗਾ।